ਅੱਜ 25 ਦਿਨ ਹੋ ਗਏ ਜਦੋਂ ਕਿਸਾਨ ਦਿੱਲੀ ਦੇ ਬਾਰਡਰ ਤੇ ਡਟੇ ਹੋਏ ਨੇ, ਧਰਨਾ ਦੇ ਰਹੇ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਬਾਕੀ ਸਟੇਟਸ ਤੋਂ ਬਾਰਡਰ ਜਿਹੜਾ ਕਿਸਾਨ ਜਿਹੜਾ ਨੇ ਬਾਰਡਰਸ ਤੇ ਧਰਨਾ ਦੇ ਰਹੇ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਤੇ ਅੱਜ 11 ਦਿਨ ਹੋ ਗਏ ਜਦੋਂ ਕਿਸਾਨ ਜਥੇਬੰਦੀਆਂ ਨੇ ਸੈਂਟਰਲ ਗਵਰਨਮੈਂਟ ਦਾ ਜਿਹੜਾ ਪ੍ਰਪੋਜ਼ਲ ਸੀਗਾ ਅਮੈਂਡਮੈਂਟਸ ਦਾ, ਉਹਨੂੰ ਰਿਜੈਕਟ ਕੀਤਾ ਸੀਗਾ। ਤੇ ਅਸੀਂ ਗੱਲ ਕਰਾਂਗੇ ਕਿਸਾਨ ਲੀਡਰ ਹਰਮੀਤ ਕਾਦੀਆਂ ਹੋਰ ਜੀ ਨਾਲ ਕਿ ਕੀ ਉਹ ਸਮਝਦੇ ਨੇ ਕਿੱਦਾਂ ਇਹ ਡੈਡਲੌਕ ਟੁੱਟੇਗਾ ਤੇ ਕੀ ਅਗਲੀ ਗੱਲਬਾਤ। ਕਾਦੀਆਂ ਸਾਹਿਬ, 11 ਦਿਨ ਅੱਜ ਹੋ ਗਏ ਜਦੋਂ ਪ੍ਰਪੋਜ਼ਲ ਰਿਜੈਕਟ ਕੀਤਾ ਸੀਗਾ ਸੈਂਟਰਲ ਗਵਰਨਮੈਂਟ ਦਾ, ਇਸ ਵਿਚਕਾਰ ਕੋਈ ਕਿਸੇ ਲੈਵਲ ਤੇ ਸਰਕਾਰ ਨਾਲ ਕਿਸੇ ਗੱਲਬਾਤ ਵੱਧਦੀ ਲੱਗ ਰਹੀ ਹੈ ਅੱਗੇ?
ਨਹੀਂ, ਉਦੋਂ ਤੱਕ ਤਾਂ ਨਹੀਂ ਲੱਗੀ, ਪਰ ਅੱਜ ਅਸੀਂ ਜਿਹੜਾ ਦੇਣਾ, ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ 33 ਕਿਸਾਨ ਸਾਡੇ ਸ਼ਹੀਦ ਹੋ ਗਏ, ਉਹਨਾਂ ਦਾ ਅਸੀਂ ਅੱਜ 1 ਵਜੇ ਤੱਕ ਸ਼ਰਧਾਂਜਲੀ ਭੇਟ ਕਰਾਂਗੇ ਤੇ ਉਸ ਤੋਂ ਬਾਅਦ 2 ਵਜੇ ਸਾਡੀ ਮੀਟਿੰਗ ਆ, ਅਗਲੀ ਗੱਲ ਕੀਤੀ ਜਾਊਗੀ। ਜਿਹੜੀ ਸਰਕਾਰ ਦੀ ਗੱਲ ਆ, ਉਹਨਾਂ ਦੇ ਜਿਹੜੇ ਮੰਤਰੀ ਤੇ ਪ੍ਰਧਾਨ ਮੰਤਰੀ ਹਾਲੇ ਤੱਕ ਵੀ ਉਹ ਆਪਣੀ ਗੱਲ ਤੇ ਅੜੇ ਆ, ਜਿਵੇਂ ਕਿ ਅਸੀਂ ਤੁਹਾਡੇ ਮੀਡੀਆ ਵਿੱਚ ਹੀ ਦੇਖੀਦਾ ਵੀ ਬਿਆਨ ਦੇ ਰਹੇ ਨੇ ਵੀ ਇਹ ਕਾਨੂੰਨ ਵਾਪਸ ਨਹੀਂ ਹੋਣਗੇ, ਅਮੈਂਡਮੈਂਟ ਜੋ ਮਰਜ਼ੀ ਕਰਾ ਲਓ। ਇਸ ਤਰ੍ਹਾਂ ਗੱਲ ਨਹੀਂ ਹੁੰਦੀ, ਡਿਸਕਸ਼ਨ ਕਰਕੇ ਗੱਲ ਕਰ ਲੈਣੀ ਚਾਹੀਦੀ ਹੈ, ਟੇਬਲ ਟਾਕ ਤੇ ਹੀ ਗੱਲ ਮੁੱਕਣੀ ਹੈ ਤੇ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ, ਕਿਉਂਕਿ ਫੈਡਰਲ ਢਾਂਚੇ ਨੂੰ ਸਿੱਧਾ ਅਟੈਕ ਹੋਊਗਾ ਜੇ ਅਮੈਂਡਮੈਂਟ ਕਰਕੇ ਵੀ ਆਪਾਂ ਲਾਗੂ ਕਰ ਲਏ।
ਤੇ ਕਿਸੇ ਲੈਵਲ ਤੇ ਪੀਐਮ ਪ੍ਰਧਾਨ ਮੰਤਰੀ ਸਾਹਿਬ ਵੀ ਬਾਰ-ਬਾਰ ਰਿਪੀਟ ਕਰ ਰਹੇ ਨੇ ਕਿ ਬਿੱਲ ਜਿਹੜੇ ਨੇ, ਕਾਨੂੰਨ ਜਿਹੜੇ ਨੇ ਕਿਸਾਨਾਂ ਦੇ ਹਿੱਤ 'ਚ ਨੇ, ਕਿਸਾਨ ਜਿਹੜਾ ਨੇ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਰਿਪੀਲ ਕੀਤਾ ਜਾਵੇ। ਕੀ ਰਾਹ ਨਿਕਲਦਾ ਕੀ ਦਿਖ ਰਿਹਾ ਹੈ ਤੁਹਾਨੂੰ?
ਰਾਹ ਤਾਂ ਜੀ ਸਰਕਾਰ ਨੇ ਕੱਢਣਾ, ਕਿਉਂਕਿ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਸਾਡੇ ਸੂਤਰ ਦੱਸਦੇ ਨੇ ਵੀ ਉੱਥੇ ਉਹਨਾਂ ਦੀ ਗੱਲ ਜੋ ਸਰਕਾਰ ਨਾਲ ਹੋਈ ਤਾਂ ਸਰਕਾਰ ਦੇ ਜੱਜ ਸਾਹਿਬ ਨੇ ਇਹ ਕਿਹਾ ਵੀ ਇਹਨੂੰ ਹੁਣ ਫਰੀਜ਼ ਕਰ ਦਈਏ। ਕਹਿੰਦੇ ਨਹੀਂ, ਸਾਨੂੰ 15 ਦਿਨ ਦਾ ਟਾਈਮ ਦਿੱਤਾ ਜਾਵੇ, ਅਸੀਂ ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਇਹ ਗੱਲ ਮੁਕਾ ਲਾਂਗੇ। ਤੇ ਹੁਣ ਗੇਂਦ ਸਰਕਾਰ ਦੇ ਪਾਲੇ 'ਚ ਆ, ਹੁਣ ਸਰਕਾਰ ਕਿਵੇਂ ਉਸ ਗੱਲ ਮੁਕਾਉਂਦੀ ਆ ਉਹਨਾਂ ਤੱਕ ਹੀ ਹੈ।
ਕੋਰਟ ਨੇ ਕਿਹਾ ਸੀਗਾ ਕਿ ਇੱਕ ਕਮੇਟੀ ਜਿਹੜਾ ਹੈ ਉਹ ਬਣਾ ਦਿੱਤੀ ਜਾਵੇ ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੀ ਲੀਡਰ ਜਿਹੜੇ ਹੋਣਗੇ, ਤੇ ਕਿਸਾਨ ਲੀਡਰਾਂ ਨੂੰ ਕੋਈ ਕਿਸੇ ਲੈਵਲ ਤੇ ਕੋਈ ਕਮਿਊਨੀਕੇਸ਼ਨ ਕੋਰਟ ਦਾ ਆਇਆ ਕੋਈ ਫਾਰਮਲ?
ਨਹੀਂ, ਹਾਲੇ ਤੱਕ ਕੋਈ ਫਾਰਮਲ ਲੈਟਰ ਨਹੀਂ ਆਈ, ਪਰ ਕੱਲ੍ਹ ਜਿਹੜਾ ਫੈਸਲਾ ਹੋਇਆ ਉਹ ਇਹ ਹੋਇਆ ਵੀ ਸੈਂਟਰ ਸਰਕਾਰ ਆਪਦੇ ਜਿਹੜੀ ਕਮੇਟੀ ਬਣੀ ਹੋਈ ਹੈ 40 ਮੈਂਬਰਾਂ ਦੀ, ਉਹਦੇ ਨਾਲ ਹੀ ਗੱਲ ਕਰਕੇ ਕਿਸਾਨ ਜਥੇਬੰਦੀ ਨਾਲ ਇਸ ਗੱਲ ਦਾ ਨਿਪਟਾਰਾ ਕਰੂਗੀ। ਕੋਰਟ ਨੇ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ, ਹੁਣ ਸਰਕਾਰ ਕਿਵੇਂ ਲੈਂਦੀ ਆ ਉਹ ਉਹਨਾਂ ਦੇ।
ਸੁਪਰੀਮ ਕੋਰਟ ਨੇ ਵੀ ਕਿਹਾ ਸੀਗਾ ਸੈਂਟਰਲ ਗਵਰਨਮੈਂਟ ਨੂੰ, ਸੋਲਿਸਿਟਰ ਜਨਰਲ ਨੂੰ ਕਿ ਕੀ ਸਰਕਾਰ ਜਿਹੜਾ ਹੈ ਜਦੋਂ ਤੱਕ ਸਾਰਾ ਮਾਮਲਾ ਨਹੀਂ ਨਿਬਟਦਾ ਇਹਨੂੰ ਹੋਲਡ ਤੇ ਰੱਖ ਸਕਦੀ ਹੈ ਕਾਨੂੰਨਾਂ ਨੂੰ। ਉਹਨੂੰ ਕਿਸਾਨ ਜਥੇਬੰਦੀਆਂ ਕਿਸ ਤਰੀਕੇ ਨਾਲ ਦੇਖ ਰਹੀਆਂ ਨੇ?
ਨਹੀਂ, ਹੋਲਡ ਤਾਂ ਨਹੀਂ ਰੱਖਣਾ ਚਾਹੀਦਾ। ਅਸੀਂ ਨਾ ਤਾਂ ਸੁਪਰੀਮ ਕੋਰਟ ਦੇ ਹੱਕ 'ਚ ਬੋਲ ਰਹੇ ਹਾਂ, ਨਾ ਅਸੀਂ ਵਿਰੋਧ, ਇਸ ਦਾ ਨਿਊਟਰਲ ਆ, ਪਰ ਜੇ ਇਹ ਸੁਪਰੀਮ ਕੋਰਟ ਰਿਪੈਲ ਕਰਦੇ ਅਸੀਂ ਖੁਸ਼ੀ ਜ਼ਰੂਰ ਮਨਾਵਾਂਗੇ ਵੀ ਇਹ ਰਿਪੀਲ ਕੀਤੇ ਜਾ।
ਸੰਘਰਸ਼ ਜਿਹੜਾ ਹੈ 25 ਦਿਨ ਹੋ ਗਏ ਨੇ, ਜੋਸ਼ ਜਿਹੜਾ ਹੈ ਕਿਸਾਨਾਂ ਦਾ ਕੀ ਲੱਗ ਰਿਹਾ ਤੁਹਾਨੂੰ, ਬਰਕਰਾਰ ਰਹੇਗਾ? ਠੰਡ ਵੀ ਬਹੁਤ ਹੈ।
ਤੁਸੀਂ ਕਵਰ ਕਰ ਸਕਦੇ ਹੋ, ਕਿਸੇ ਦੇ ਮੂੰਹ ਤੇ ਕੁਝ ਸ਼ਿਕਨ ਘੱਟ ਆ ਤਾਂ ਦੱਸੋ, ਪੂਰਾ ਚਾਅ ਚੜ੍ਹਿਆ ਤੇ ਇਸ ਕਰਕੇ ਕੋਈ ਘੱਟ ਨਹੀਂ, ਇਸ ਤੋਂ ਵਧੂਗਾ ਹੀ, ਇਹ ਤੋਂ ਘਟਦਾ ਨਹੀਂ।
ਜੀ, ਇਹ ਸੀਗੇ ਹਰਮੀਤ ਕਾਦੀਆਂ, ਕਿਸਾਨ ਲੀਡਰ ਜਿਹੜੇ ਹੈਗੇ, ਇਹ ਕਹਿ ਰਹੇ ਨੇ ਕਿ ਜੋਸ਼ ਜਿਹੜਾ ਹੈ ਕਿਸਾਨਾਂ ਦਾ ਬਰਕਰਾਰ ਹੈ ਤੇ ਗੱਲਬਾਤ ਲਈ ਜੇ ਸਰਕਾਰ ਸੱਦੇਗੀ ਉਹ ਗੱਲਬਾਤ ਕਰਨ ਵਾਸਤੇ ਤਿਆਰ ਨੇ, ਪਰ ਜਿਹੜਾ ਨੇ ਏਜੰਡਾ ਹੈ ਕਿਸਾਨ ਜਥੇਬੰਦੀਆਂ ਦਾ ਉਹ ਇਹੀ ਹੈ ਕਿ ਤਿੰਨੋਂ ਕਾਨੂੰਨ ਸਿਰੇ ਤੋਂ ਰੱਦ ਹੋਣੇ ਚਾਹੀਦੇ, ਕੋਈ ਵੀ ਸੰਸ਼ੋਧਨ ਜਿਹੜਾ ਹੈ ਉਸ ਦੇ ਵਿੱਚ ਮਨਜ਼ੂਰ ਨਹੀਂ ਹੈ ਇਹਨਾਂ ਨੂੰ।